ਨਹੀਂ ਸੀ ਉਹਨਾਂ ਨਾਲ ਇਹੋ ਜਿਹੀ ਬੀਤੇਗੀ। ਪਰ ਬਾਪੂ ਦੇ ਦੋਨੋਂ ਪੈਰ ਵੀ ਨਹੀਂ ਹੈਗੇ। ਹਾਲਤ ਇਹ ਇੱਕ ਛੋਟਾ ਜਿਹਾ ਕਿਸਾਨ ਆ, ਉਹ ਇਹਨਾਂ ਆਸ਼ਰਿਆਂ ਵਿੱਚ ਰਹਿਣ ਵਾਸਤੇ ਮਜਬੂਰ ਹੋ ਗਏ। ਆਹ ਦੇਖੋ ਤੁਸੀਂ, ਤਰਪਾਲਾਂ ਤੇ ਲਾਈਆਂ ਹੋਈ, ਪੈਰ ਵੀ ਨਹੀਂ ਹੈਗੇ।
ਹਾਂਜੀ।
ਇਹੋ ਜਿਹੇ ਹਾਲਾਤਾਂ 'ਚ ਗੁਜ਼ਰ ਰਹੇ ਬਾਪੂ ਕਿ ਸਾਰਾ ਕੁਝ ਡੁੱਬ ਗਿਆ ਬਾਪੂ।
ਉਹ ਦੱਸੋ ਕਰੀਏ ਕੀ ਹੁਣ, ਮਾਰ ਥੱਲੇ ਆਏ ਪਏ ਆ। ਵੀ ਝੋਨਾ ਵੀ ਮਾਰਿਆ ਗਿਆ, ਲੱਤਾਂ ਤੋਂ ਵੀ ਆ ਰਹੀਆਂ, ਬੱਚੇ ਤੋਂ ਊਂ ਇੱਕੋ ਬੱਚਾ ਵਾ, ਦੂਜੇ ਬੱਚੇ ਊਂ ਛੋਟੇ ਅਜੇ, ਤੇ ਸਮਾਂ ਸਾਰਾ ਲੇਟ ਗਿਆ ਵਾ।
ਹੂੰ ਹੂੰ
ਤੇ ਬਹੁਤ ਮੁਸ਼ਕਲ ਗੁਜ਼ਾਰਾ ਹੋਣਾ ਜਿਹੜਾ ਘਰ ਦਾ। ਤੁਹਾਨੂੰ ਪਤਾ ਹੀ ਆ ਵੀ ਧੰਦਾ ਇੰਨੀਆਂ ਇੰਨੀਆਂ ਲਵਾਈਆਂ, ਇੰਨੇ ਪੈਲੀਆਂ, ਆਪਦੀ ਫਸਲ ਦਾ ਵੀ ਕੋਈ ਆਸ ਨਹੀਂ ਰਹਿ ਗਈ ਸਾਨੂੰ।
ਬਾਪੂ ਜਿਵੇਂ
ਕਰਦੇ ਹੁਣ ਮੁੰਡਿਆਂ ਨੇ ਕੱਢ ਕੇ ਜੋ ਪਾਣੀ ਆ ਬਾਹਰ ਲੈ ਗਏ ਮੈਨੂੰ।
ਕਿਵੇਂ ਕੱਢਿਆ ਗਿਆ ਬਾਪੂ? ਤੁਸੀਂ ਉਸ ਟਾਈਮ ਤੇ ਹਾਲ ਦਵਾਈ ਪੈ ਗਈ।
ਮੋਟਰਸਾਈਕਲ ਤੇ ਮੁੰਡੇ ਚੁੱਕ ਕੇ ਬਹਾ ਕੇ ਤੇ ਕਹਿਣਾ ਮਗਰ ਬੈਠੇ ਆ। ਤੇ ਫੇਰ ਨਿਕਲਿਆ ਮੈਂ ਬਾਹਰ ਪਾਣੀ ਚੋਂ।
ਹਾਂ ਹਾਂ ਤੇ ਬਾਪੂ, ਫਿਰ ਇਹ ਕੰਢੇ ਤੇ ਬਹਿਣ ਦਾ ਕਾਰਨ ਕੀ? ਤੁਸੀਂ ਹੁਣ ਤੁਹਾਡਾ ਤੇ ਹੱਥ ਪੈਰ ਬਿਲਕੁਲ ਏਦਾਂ ਦਿੱਕਤ ਆ, ਤੇ ਤੁਸੀਂ ਕਿਸੇ ਚੰਗੀ ਜਗ੍ਹਾ ਤੇ ਮੂਵ ਹੋ ਕੇ ਉੱਥੇ ਰਹੋ, ਤੇ ਜ਼ਰੂਰੀ ਟੈਂਟ 'ਚ ਰਹਿਣ ਦਾ ਕਾਰਨ ਕੀ ਹੈ?
ਟੈਂਟ ਜੇ ਕਿਤੇ ਉਹਦੇ ਮਾਲ ਡੰਗਰ ਵੀ ਸਾਹਮਣੇ ਬੱਝਾ, ਇੱਕ ਘਰ ਦਾ ਵੀ ਵੇਖਣਾ ਸਮਾਨ ਕੋਈ ਚੁੱਕ ਚੁਕਾ, ਸਾਡੇ ਦਾਣੇ ਜੋ ਅੰਦਰ ਪਏ ਸੀ ਉਹ ਵੀ ਸਭ ਗਲ ਚੁੱਕੇ ਆ।
ਹਾਂ ਹਾਂ, ਸਮਾਨ ਵੀ ਗਲ ਗਿਆ।
ਤੇ ਆਪਦੇ ਘਰ ਦਾਣੇ ਵੀ, ਇੱਕ ਜਿਹੜਾ ਸਾਰਾ ਭੋਰਾ ਵੀ ਗਲ ਗਿਆ, ਨਹੀਂ ਨਿਕਲਿਆ।
ਹਾਂ, ਨੁਕਸਾਨ ਸਾਡਾ ਬਹੁਤ ਹੋ ਗਿਆ, ਵੇਖੋ ਅੰਦਰ ਜਾ ਕੇ। ਉਹ ਕਹਿੰਦੇ ਸਾਰੀ ਰਾਤ ਇੱਥੇ ਮੀਂਹ ਦੇ ਵਿੱਚ ਵੀ ਇੱਥੇ ਹੀ ਬਹਿੰਦੇ ਆ।
ਸਾਰੀ ਰਾਤ ਫਿਰ ਇੱਥੇ ਹੀ ਰਹਿੰਦੇ ਹੋ? ਪੈਂਦੇ।